ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਫਿਰ ਉਹੀ ਮੁੱਦਾ ਤੇ ਉਹੀ ਗੱਲ ਕਰਦੇ ਹਾਂ। ਜਿਉਂ-ਜਿਉਂ ਆਪਾਂ ਡੂੰਘਾਈ ਦੇ ਵਿੱਚ ਜਾਂਦੇ ਹਾਂ ਤੇ ਬਾਦਲ ਦੀਆਂ ਕਰਤੂਤਾਂ ਨੰਗੀਆਂ ਉਦੂੰ ਜ਼ਿਆਦਾ ਹੁੰਦੀਆਂ ਨੇ। ਮੈਂ ਤਾਂ ਹੈਰਾਨ ਆ ਕਿ ਬਾਦਲ ਦੇ ਕੀਤੇ ਹੋਏ ਜਿਹੜੇ ਪਾਪ ਕਹਿ ਲਈਏ, ਗੁਨਾਹ ਕਹਿ ਲਈਏ, ਸਿੱਖ ਧਰਮ ਨੂੰ ਛਿੱਕੇ ਟੰਗਣ ਵਾਲੀਆਂ ਗੱਲਾਂ ਕਹਿ ਦਈਏ। ਜਦੋਂ ਮੈਂ ਇਹ ਪੜ੍ਹਨ ਲੱਗਿਆ ਸਾਰਾ ਕੁਛ, ਤਾਂ ਇਹਦੀ ਪਾਪਾਂ ਵਾਲੀ ਲੜੀ ਲੰਬੀ ਹੁੰਦੀ ਜਾਂਦੀ ਆ। ਪ੍ਰਕਾਸ਼ ਬਾਦਲ ਖੁਦ ਸਿਧਾਂਤਾਂ ਤੋਂ ਭਗੌੜਾ ਰਿਹਾ। ਹੁਣ ਉਹਨਾਂ ਟਾਈਮਾਂ ਦੇ ਵਿੱਚ ਜਿਹੜੇ ਕਹਿੰਦੇ ਸੀ ਨਾ ਆ ਕਿ ਬਾਦਲ ਦਿਨੇ ਖਾੜਕੂ ਸਿੰਘਾਂ ਦੇ ਭੋਗਾਂ ਤੇ ਜਾਂਦਾ ਸੀ ਤੇ ਉਹਨਾਂ ਨੂੰ ਹੱਲਾਸ਼ੇਰੀ ਦਿੰਦਾ ਸੀ ਤੇ ਰਾਤ ਨੂੰ ਕੇਪੀਐਸ ਗਿੱਲ ਵਰਗਿਆਂ ਨਾਲ ਮੀਟਿੰਗਾਂ ਕਰਦਾ ਸੀ। ਇਹ ਗੱਲ ਸੱਚਮੁੱਚ ਸੱਚੀ ਆ। 1984 ਤੋਂ ਬਾਅਦ ਜਦੋਂ ਹਮਲਾ ਕੀਤਾ ਦਰਬਾਰ ਸਾਹਿਬ ਤੇ, ਤੇ ਉਸ ਤੋਂ ਬਾਅਦ ਇੱਕ ਵਾਰੀ ਬਾਦਲ ਉੱਥੇ 1984 ਦੇ 6 ਜੂਨ ਨੂੰ ਉੱਥੇ ਘੱਲੂਘਾਰਾ ਮਨਾਉਣ ਗਏ, ਤਾਂ ਬਾਦਲ ਉੱਥੇ ਘੱਲੂਘਾਰਾ ਮਨਾਉਣ ਚਲਿਆ ਗਿਆ। ਫਿਰ ਉੱਥੇ ਟਕਸਾਲ ਦੇ ਸਿੰਘ ਪੈ ਗਏ ਮਗਰ ਇਹਦੇ, ਤੇ ਫਿਰ ਜਿਹੜੀ ਇਹਦੀ ਰਾਖੀ ਕਰ ਰਹੇ ਸੀ ਕਰਮਚਾਰੀ, ਉਹਨਾਂ ਨੇ ਇਹਨੂੰ ਇੱਕ ਕਮਰੇ ਵਿੱਚ ਬੰਦ ਕਰ ਲਿਆ ਪ੍ਰਕਾਸ਼ ਬਾਦਲ ਨੂੰ। ਉਸ ਤੋਂ ਬਾਅਦ ਜਦੋਂ ਸਾਰੀ ਸਮਾਪਤੀ ਹੋ ਗਈ, ਫਿਰ ਕਮਾਂਡੋ ਵਾਲੇ ਇਹਨੂੰ ਕੱਢ ਕੇ ਲੈ ਕੇ ਗਏ ਇਸ ਬਾਦਲ ਗੱਦਾਰ ਨੂੰ। ਇਹ ਖੁਦ ਮੁਖਤਿਆਰੀ ਦੀਆਂ ਖੁਦ ਗੱਲਾਂ ਕਰਦਾ ਰਿਹਾ ਸੀ। ਇਹ ਔਨ ਰਿਕਾਰਡ ਆ, ਔਨ ਪੇਪਰਾਂ ਦੇ ਵਿੱਚ ਆ, ਕਿਤਾਬਾਂ ਦੇ ਵਿੱਚ ਆ। ਪ੍ਰਕਾਸ਼ ਬਾਦਲ, ਗੁਰਚਰਨ ਸਿੰਘ ਟੌਹੜਾ, ਬਲਵੰਤ ਸਿੰਘ ਰਾਮੂਵਾਲੀਆ ਤੇ ਹਰਚੰਦ ਸਿੰਘ ਲੌਂਗੋਵਾਲ ਅਤੇ ਹੋਰ ਜਿੰਨੀ ਇਹਦੀ ਜੁੰਡਲੀ ਆ, ਸਾਰੇ ਖੁਦ ਮੁਖਤਿਆਰੀ ਦੀ ਗੱਲ ਕਰਦੇ ਸੀ। ਪਰ ਕਹਿੰਦੇ ਜਦੋਂ ਖੁਦ ਮੁਖਤਿਆਰੀ ਦੀ ਗੱਲ ਕਰਦੇ ਸੀ ਤਾਂ ਆਪਣਾ ਪ੍ਰਕਾਸ਼ ਬਾਦਲ ਦਾ ਕਹਿੰਦੇ ਪਜਾਮਾ ਗਿੱਲਾ ਹੋ ਜਾਂਦਾ ਸੀ। ਹੁਣ ਤੁਹਾਨੂੰ ਮੈਂ ਥੋੜ੍ਹਾ ਜਿਹਾ ਅੱਗੇ ਲੈ ਚੱਲਦਾ। ਕਹਿੰਦੇ ਜਦੋਂ ਖੁਦ ਮੁਖਤਿਆਰੀ ਦੀ ਇਹ ਬਾਦਲ ਗੱਲ ਕਰਦਾ ਸੀ, ਇਹਦਾ ਸੱਚੀ ਮੁੱਚੀ ਕਹਿੰਦੇ ਪਜਾਮਾ ਗਿੱਲਾ ਹੋ ਜਾਂਦਾ ਸੀ। ਲਿਖਿਆ ਹੋਇਆ ਹੈਗਾ ਇਹ ਕਿਤਾਬਾਂ ਦੇ ਵਿੱਚ, ਮੈਂ ਕੋਈ ਆਪਦੇ ਵੱਲੋਂ ਨਹੀਂ ਬਣਾ ਰਿਹਾ ਇਹ। ਕਹਿੰਦੇ ਬਾਦਲ ਖੁਦ ਮੁਖਤਿਆਰੀ ਦੀ ਗੱਲ ਕਰਦਾ ਸੀ, ਸਿੱਖ ਰਾਜ ਦੀ ਗੱਲ ਕਰਦਾ ਸੀ, ਪਰ ਭੁਗਤਦਾ ਜਿਹੜਾ ਸਿੰਘਾਂ ਦੇ ਉਲਟ ਸੀ।
ਅੱਤਵਾਦੀਆਂ ਨੂੰ ਆ ਕੇ ਦਿੱਲੀ ਦੀਆਂ ਦਿਨੇ ਤਾਂ ਮੰਨ ਲਓ ਜਿਹੜੀਆਂ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਸੀ ਸੈਂਟਰ ਦੇ ਨਾਲ ਲਾ ਲਓ ਜਾਂ ਦਿੱਲੀ ਦੇ ਜਿੰਨੇ ਵੀ ਮੰਤਰੀ ਨੇ ਉਹਨਾਂ ਕੋਲੇ ਪ੍ਰਗਟਾਉਂਦਾ ਸੀ ਕਿ ਇਹ ਅੱਤਵਾਦੀ ਹੈ ਜੀ, ਇਹਨਾਂ ਨੂੰ ਮਾਰ ਦਿਓ, ਇਹਨਾਂ ਨੂੰ ਮੁਕਾ ਦਿਓ। ਤੇ ਦਿੱਲੀ ਦੀ ਉਲਟਾ ਇਹ ਹਾਸਲ ਕਰਦਾ ਸੀ, ਖੁਸ਼ੀਆਂ ਹਾਸਲ ਕਰਦਾ ਸੀ ਦਿੱਲੀ ਦੀਆਂ, ਬਣਿਆ ਦਿੱਲੀ ਦੇ ਦਲਾਲ। ਤੇ ਲੋਕ ਸਮਝਦੇ ਰਹੇ ਪੰਥਕ, ਪੰਥਕ ਦੇ ਨਾਂ ਤੇ ਵੋਟਾਂ ਪਾਉਂਦੇ ਰਹੇ। ਇਹਨੇ ਜੋ ਕੁਛ ਕੀਤਾ ਇਹਨੇ ਆਪਦੇ ਰਾਜ ਦੇ ਵਿੱਚ, ਇਹਦੇ ਕਾਲੇ ਕਾਰਨਾਮੇ, ਕਾਲੇ ਚਿੱਠੇ ਇਹੋ ਜਿਹੇ ਪਏ ਨੇ ਕਿ ਤੁਸੀਂ ਆਖੋਗੇ ਯਾਰ ਕਿੱਥੋਂ ਕਿੱਥੋਂ ਇਹਦਾ ਕੱਢ ਕੇ ਲਿਆਉਣੇ ਹੋ। ਪਹਿਲਾਂ ਸਾਡੇ ਕੋਲੇ ਕੋਈ ਪਲੇਟਫਾਰਮ ਨਹੀਂ ਸੀ ਸਾਡੇ ਕੋਲ ਬੋਲਣ ਦਾ, ਹੁਣ ਇੱਕ ਜਰੀਆ ਹੈਗਾ, ਸੋਸ਼ਲ ਮੀਡੀਆ ਹੈਗਾ, YouTube ਆ, ਫੇਸਬੁੱਕ ਆ, ਤੇ ਇਹਨਾਂ ਦੇ ਥਰੂ ਅਸੀਂ ਤੁਹਾਡੇ ਤੱਕ ਜਿਹੜੀਆਂ ਗੱਲਾਂ ਨੇ ਬਾਦਲ ਦੀਆਂ ਉਹ ਪਹੁੰਚਾ ਰਹੇ ਹਾਂ। ਅਸੀਂ ਤਾਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ YouTube ਦੀ ਇੱਕ ਖੋਜ ਕੱਢੀ ਤੇ ਜਿਹੜਾ ਮਕੈਨੀਕਲ ਅੰਕਲ ਨੇ ਇਹਨਾਂ ਨੇ ਤਿਆਰ ਕੀਤਾ, ਤਾਂ ਇਹਨਾਂ ਦੀਆਂ ਕਰਤੂਤਾਂ ਹੁਣ ਸਾਹਮਣੇ ਨਜ਼ਰ ਆਉਂਦੀਆਂ ਨੇ। ਆ ਤੁਹਾਨੂੰ ਮੈਂ ਥੋੜ੍ਹੀ ਜਿਹੀ ਫੋਟੋ ਦਿਖਾਊਂਗਾ, ਸ਼ਾਇਦ ਹੈ ਤਾਂ ਬਲੈਕ ਐਂਡ ਵਾਈਟ ਆ। ਇਹ ਬਾਦਲ ਬੈਠਾ ਗਾ ਕੁਰਸੀ ਦੇ ਉੱਪਰ, ਥੱਲੇ ਆਪਣੇ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਭਾਈ ਬਲਵੰਤ ਸਿੰਘ ਆਨੰਦਗੜ੍ਹ, ਜਿਹੜਾ ਥੋੜ੍ਹੇ ਦਿਨ ਪਹਿਲਾਂ ਅਕਾਲ ਚਲਾਣੇ ਕਰ ਗਿਆ। ਬਾਦਲ ਕੁਰਸੀ ਤੇ ਬੈਠਾ ਤੇ ਆਨੰਦਗੜ੍ਹ ਨੂੰ ਪੈਰਾਂ ਦੇ ਵਿੱਚ ਬਿਠਾਇਆ ਹੋਇਆ ਗਾ। ਜਥੇਦਾਰਾਂ ਦੀ ਕੀ ਪਹੁੰਚ ਸੀ ਕਿ ਬਾਦਲ ਦੇ ਮੂਹਰੇ ਬੋਲ ਜਾਂਦੇ? ਕਹਿੰਦਾ ਸੀ ਮੈਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲਿਆਉਣਾ। ਇਹ ਬਾਦਲ ਗੱਲਾਂ ਕਰਦਾ ਹੁੰਦਾ ਸੀ, ਪਰ ਜਦੋਂ ਇਹਦੇ ਕਾਰਨਾਮੇ ਜੱਗ ਜ਼ਾਹਰ ਹੁੰਦੇ ਨਜ਼ਰ ਆਏ, ਲੋਕਾਂ ਨੂੰ ਪਤਾ ਲੱਗਦਾ ਆ ਕਿ ਸਿੱਖੀ ਭੇਸ ਦੇ ਵਿੱਚ ਇੱਕ ਲੁਕਿਆ ਹੋਇਆ ਬੁੱਕਲ ਦਾ ਬਹੁਤ ਵੱਡਾ ਸੱਪ ਆ, ਜਿਹੜਾ ਕਿ ਸਿੱਖ ਕੌਮ ਦਾ ਘਾਣ ਕਰਨ ਤੇ ਤੁਲਿਆ ਹੋਇਆ ਗਾ। ਤੇ ਅੱਜ ਆਪਾਂ ਤੁਹਾਨੂੰ, ਵੀਡੀਓ ਲੰਬੀ ਹੋਣੀ ਆ ਤੇ ਇਸ ਤੋਂ ਆਪਾਂ ਅਗਲਾ ਜਿਹੜਾ ਚੈਪਟਰ ਪਾਵਾਂਗੇ, ਬਾਦਲ ਦੀਆਂ ਜਿਹੜੀਆਂ ਹੋਰ ਅਨੇਕਾਂ ਕਰਤੂਤਾਂ ਕੀਤੀਆਂ ਹੋਈਆਂ ਉਹਨਾਂ ਨੂੰ ਨੰਗਾ ਕਰਾਂਗੇ, ਤਾਂ ਕਿ ਕਿਸੇ ਨੂੰ ਇਹ ਨਾ ਰਹਿ ਜੇ ਕਿ ਕਿਸੇ ਨੇ ਵੀ ਆਪਦੇ ਕੋਲੋਂ ਗੱਲਾਂ ਬਣਾ ਲਈਏ। ਅਸੀਂ ਕੋਈ ਇਹਦੀਆਂ ਜਿਹੜੀਆਂ ਲਿਖੀਆਂ ਨੇ ਕਿਤਾਬਾਂ ਦੇ ਵਿੱਚ ਇਹਦਾ ਕਾਲਾ ਕਾਰਨਾਮਾ ਲਿਖਿਆ ਹੋਇਆ, ਉਹ ਪੜ੍ਹ ਕੇ ਤੁਹਾਡੇ ਤੱਕ ਅਸੀਂ ਸੁਣਾ ਰਹੇ ਹਾਂ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੰਗੀ ਲੱਗੀ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਤੇ ਅਗਲੀ ਵੀਡੀਓ ਇੱਕ ਅਸੀਂ ਸੁਖਪਾਲ ਖਹਿਰਾ ਤੇ ਬਣਾਵਾਂਗੇ, ਉਹ ਵੀ ਬਾਦਲ ਦੇ ਜਿਹੜੀਆਂ ਕਰਤੂਤਾਂ ਨੇ 1990 92 ਦਹਾਕੇ ਦੀਆਂ, ਉਹ ਤੁਹਾਨੂੰ ਦੱਸਾਂਗੇ ਕਿ ਸੁਖਪਾਲ ਖਹਿਰਾ ਤੇ ਇਹਦੇ ਵਿੱਚ ਕੀ ਕੀ ਗੱਲਾਂ ਹੁੰਦੀਆਂ ਰਹੀਆਂ, ਕੀ ਸੁਖਪਾਲ ਖਹਿਰੇ ਨੇ ਇਹਦੇ ਖਿਲਾਫ ਜਿਹੜੇ ਮੁੱਦੇ ਨੇ ਉਹ ਚੁੱਕਦਾ ਹੁੰਦਾ ਸੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।